ਕਿਸਾਨ ਭਰਾਵੋ, ਆਪਾਂ ਅੱਜ ਗੱਲ ਕਰਦੇ ਹਾਂ ਝੋਨੇ ਦੇ ਵਿੱਚ ਪੱਤਾ ਲਪੇਟ ਸੁੰਡੀ ਦੀ, ਅਤੇ ਜਿਸ ਦੇ ਆਉਣ ਦੀ ਹੁਣ ਬਿਲਕੁਲ ਸੰਭਾਵਨਾ ਹੈ। ਮੌਸਮ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ ਜਾਂ ਝੋਨੇ ਦੀ ਸਟੇਜ ਇਸ ਤਰ੍ਹਾਂ ਦੀ ਹੈ। ਅਤੇ ਅੱਜ 29 ਅਗਸਤ ਨੂੰ ਕੁਛ ਖੇਤਾਂ ਦੇ ਵਿੱਚ ਮੈਂ ਵੇਖਿਆ, ਹਾਲਾਂਕਿ ਹਲਕਾ ਹਲਕਾ ਮੀਂਹ ਪੈ ਰਿਹਾ ਸੀ, ਪਰ ਜਿਹੜੇ ਪੱਤਾ ਲਪੇਟ ਸੁੰਡੀ ਦੇ ਪਤੰਗੇ ਹੈ ਉਹ ਕਾਫੀ ਤਾਦਾਦ ਦੇ ਵਿੱਚ ਝੋਨੇ ਦਾ ਜਿਹੜਾ ਬੂਟਾ ਹਿਲਾਉਂਦੇ ਸੀ ਤਾਂ ਉੱਡ ਰਹੇ ਸੀ। ਅਤੇ ਸੋ ਪਹਿਲਾਂ ਆਪਾਂ ਇਹਦੇ ਪਤੰਗਿਆਂ ਦੀ ਪਛਾਣ ਕਰ ਲੈਂਦੇ ਹਾਂ। ਅਤੇ ਤੁਹਾਨੂੰ ਮੈਂ ਆਹ ਵੇਖੋ ਵੀਡੀਓ ਬਣਾਈ ਇਸ ਦੇ ਵਿੱਚ ਵੀ ਦਿਸ ਰਹੇ ਹੈ। ਅਤੇ ਪਤੰਗੇ ਸੁਨਹਿਰੀ ਜਾਂ ਪੀਲੇ ਭੂਰੇ ਰੰਗ ਦੇ ਹੁੰਦੇ ਆ। ਇਹਨਾਂ ਦੀ ਲੰਬਾਈ ਕੋਈ ਬਹੁਤ ਨਹੀਂ ਹੁੰਦੀ, 8-10 ਮਿਲੀਮੀਟਰ ਹੀ ਹੈ, ਅਤੇ ਚੌੜਾਈ ਵੀ ਬਸ ਇਹ ਤੋਂ ਦੁੱਗਣੇ ਮਿਲੀਮੀਟਰ ਹੈ, 16 ਤੋਂ 20। ਅਤੇ ਇਹਦੀ ਵਿਸ਼ੇਸ਼ ਪਛਾਣ ਇਹ ਹੈ ਵੀ ਖੰਭਾਂ ਦੇ ਉੱਪਰ ਦੋ ਤੋਂ ਤਿੰਨ ਗੂੜ੍ਹੀਆਂ ਖਾਕੀ ਵਿੰਗ ਤਲੀਆਂ ਜਿਹੀਆਂ ਲਕੀਰਾਂ ਹੁੰਦੀਆਂ, ਅਤੇ ਖੰਭਾਂ ਦੇ ਬਾਹਰਲੇ ਕਿਨਾਰਿਆਂ ਦੇ ਉੱਪਰ ਗੂੜ੍ਹੀ ਖਾਕੀ ਪੱਟੀ ਬਣੀ ਹੁੰਦੀ ਹੈ। ਅਤੇ ਬੜੇ ਤੇਜ਼ ਇਹ ਭੱਜ ਰਹੇ ਸੀ, ਬੜੀ ਕੋਸ਼ਿਸ਼ ਕੀਤੀ ਬਈ ਇਹ ਕਿਤੇ ਬੈਠ ਜਾਣ। ਜਿੱਧਰ ਮੈਂ ਖੜ੍ਹਾ ਸੀ ਉਹ ਦੂਸਰੇ ਪਾਸੇ ਜਾ ਕੇ ਬੈਠਦੇ ਸੀ, ਤਾਂ ਬੜੀ ਮੁਸ਼ਕਿਲ ਦੇ ਨਾਲ ਇਹਨਾਂ ਦੀ ਫੋਟੋ ਲਈ ਹੈ। ਅਤੇ ਇਹ ਤੁਸੀਂ ਵੇਖ ਰਹੇ ਹੋ, ਬਹੁਤ ਹੀ ਛੋਟੇ ਛੋਟੇ ਸੀ ਇਹ ਪਤੰਗੇ। ਸੋ ਇਸ ਵੇਲੇ ਇਹ ਉੱਡ ਰਹੇ ਹੈ। ਤਾਂ ਇਹਦਾ ਜੀਵਨ ਚੱਕਰ ਜੇ ਅਸੀਂ ਵੇਖੀਏ ਤਾਂ ਜਿਹੜੇ ਪਤੰਗੇ ਇਹ ਉੱਡ ਰਹੇ ਆ, ਇਹ ਆਂਡੇ ਦੇਣਗੇ ਹੁਣ। ਅਤੇ ਪਰ ਮੈਂ ਬਹੁਤ ਕੋਸ਼ਿਸ਼ ਕੀਤੀ ਇਹਨਾਂ ਦੇ ਆਂਡੇ ਲੱਭਣ ਦੀ, ਅਜੇ ਆਂਡੇ ਨਹੀਂ ਲੱਭੇ ਇਹਨਾਂ ਦੇ। ਇਹ ਰਾਤ ਵੇਲੇ ਆਂਡੇ ਦਿੰਦੇ ਹੈ। ਅਤੇ ਮੋਤੀਆਂ ਵਰਗੇ ਜਿਵੇਂ ਮਣਕੇ ਜਿਹੇ ਹੁੰਦੇ, ਇਸ ਤਰ੍ਹਾਂ ਚਮਕਦੇ ਬਹੁਤ ਬਰੀਕ ਪੱਤੇ ਦੇ ਹੇਠਲੇ ਪਾਸੇ, ਅਤੇ ਹਾਂ ਜਿਵੇਂ ਭਰਿੰਡਾਂ ਦਾ ਖੱਖਰ ਹੁੰਦਾ, ਇਸ ਤਰ੍ਹਾਂ ਦੀ ਕਲੋਨੀ ਜਿਹੀ ਹੁੰਦੀ ਹੈ, ਪਰ ਹੁੰਦੇ ਬਹੁਤ ਬਰੀਕ ਹੈ, ਛੋਟੇ ਹੈ। ਅਤੇ ਉਸ ਤੋਂ ਬਾਅਦ 3-4 ਦਿਨਾਂ ਦੇ ਵਿੱਚ ਆਂਡਿਆਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਉਹ ਸੁੰਡੀਆਂ ਨਿਕਲ ਆਉਂਦੀਆਂ, ਬਹੁਤ ਬਰੀਕ ਬਰੀਕ ਸੁੰਡੀਆਂ। ਅਤੇ ਪਹਿਲਾਂ ਤਾਂ ਹਰਾ ਮਾਦਾ ਉਹੀ ਖਾਂਦੀਆਂ, ਫਿਰ ਜਦੋਂ ਥੋੜ੍ਹੀ ਜਿਹੀ ਸੁੰਡੀ ਵੱਡੀ ਹੁੰਦੀ ਤਾਂ ਪੱਤੇ ਨੂੰ ਲਪੇਟ ਲੈਂਦੀ ਹੈ। ਅਤੇ ਫਿਰ 15-20 ਦਿਨ ਇਹਦਾ ਚੱਕਰ ਇਸ ਤਰ੍ਹਾਂ ਚੱਲਦਾ ਰਹਿੰਦਾ, ਸੁੰਡੀ ਜੋੜ ਕੇ ਅੰਦਰੋਂ ਖਾਂਦੀ ਰਹਿੰਦੀ ਹੈ। ਅਤੇ ਉਸ ਤੋਂ ਬਾਅਦ ਇਹ ਕੋਆ ਜਿਹਾ ਬਣ ਜਾਂਦਾ, ਤੁਸੀਂ ਵੇਖਿਆ ਹੋਣਾ। ਉਹ ਕੋਏ ਦੀ ਅਵਸਥਾ ਵੀ 7-8 ਦਿਨ ਰਹਿੰਦੀ ਹੈ। ਇਸ ਤਰ੍ਹਾਂ ਜੀਵਨ ਚੱਕਰ ਜਿਹੜਾ ਇਹ 25 ਤੋਂ 35 ਦਿਨਾਂ ਦੇ ਵਿੱਚ ਪੂਰਾ ਹੋ ਜਾਂਦਾ। ਅਤੇ ਪਰ ਉਸ ਖੇਤ ਦੇ ਵਿੱਚ ਹਲਕਾ ਜਿਹਾ ਕਿਤੇ ਪਹਿਲਾਂ ਵੀ ਅਟੈਕ ਆਇਆ ਹੋਇਆ ਸੀ, ਤਾਂ ਮੈਂ ਵੇਖੀਆਂ ਕਿ ਜਿੱਥੇ ਪੱਤੇ ਉਹਨੇ ਫੋਲਡ ਕੀਤਾ ਹੋਇਆ ਸੀ, ਕੋਈ ਕਿਤੇ ਕਿਤੇ ਹੀ ਸੀ ਮਿਲਦਾ, ਤਾਂ ਉਹ ਮੈਂ ਖੋਲ੍ਹ ਕੇ ਵੇਖਿਆ, ਉਹਦੇ ਵਿੱਚ ਕੋਈ ਸੁੰਡੀ ਨਹੀਂ ਦਿਸਦੀ ਸੀ। ਜਾਂ ਤਾਂ ਹੋ ਸਕਦਾ ਵੀ ਉਹ ਬਾਰਿਸ਼ ਕਰਕੇ ਜਿਹੜੀ ਹੈਗੀ ਆ ਥੱਲੇ ਡਿੱਗ ਪਈ ਅਤੇ ਉਸ ਤੋਂ ਬਾਅਦ ਮਰ ਗਈ। ਸੋ ਹੁਣ ਸਵਾਲ ਪੈਦਾ ਇਹ ਹੁੰਦਾ ਵੀ ਜਿਸ ਤਰ੍ਹਾਂ ਹੁਣ ਭਮੱਕੜ ਦਿਸ ਰਿਹਾ ਤਾਂ ਸੰਭਾਵਨਾ ਹੈਗੀ ਹੈ ਵੀ ਹਫ਼ਤੇ ਤੱਕ ਇਸ ਦਾ ਅਟੈਕ ਹੋ ਸਕਦਾ। ਪਰ ਅਸੀਂ ਘਬਰਾਉਣਾ ਬਿਲਕੁਲ ਨਹੀਂ।
ਜੇਕਰ ਸੁੰਡੀ ਕਿਤੇ ਕਿਤੇ ਹੈ ਤਾਂ ਫਿਰ ਕੋਈ ਸਪਰੇਅ ਵਗੈਰਾ ਕਰਨ ਦੀ ਲੋੜ ਨਹੀਂ ਹੈਗੀ। ਤਾਂ ਇੱਕ ਦੇਸੀ ਜਿਹਾ ਤਰੀਕਾ, ਤੁਸੀਂ ਅੱਗੇ ਵੀ ਮਾਹਿਰਾਂ ਕੋਲੋਂ ਸੁਣਿਆ ਹੋਏਗਾ, ਕਿਉਂਕਿ ਰੱਸੀ ਲੈ ਲਓ ਮੁੰਜ ਦੀ ਕੋਈ, ਅਤੇ ਉਹ ਤਕਰੀਬਨ ਹੋਵੇ ਕੋਈ 70-80 ਫੁੱਟ, ਅਤੇ ਉਹਨੂੰ ਦੋ ਜਣੇ ਫੜ ਕੇ ਪੱਤਿਆਂ ਨਾਲ ਉੱਪਰੋਂ ਥੋੜ੍ਹਾ ਜਿਹਾ ਨੀਵੇਂ ਕਰਕੇ ਅਤੇ ਲਈ ਚਲੋ ਇੱਕ ਪਾਸੇ ਨੂੰ, ਉਨੀ ਪੈਰੀਂ ਵਾਪਸ ਮੁੜ ਆਓ। ਉਸ ਨਾਲ ਕੀ ਹੋਏਗਾ, ਜੇ ਸੁੰਡੀ ਹੋਈ ਨਾ ਤਾਂ ਉਹ ਥੱਲੇ ਡਿੱਗ ਪਊਗੀ। ਪਰ ਇਹਦੇ ਬਾਅਦ ਜ਼ਰੂਰੀ ਇਹ ਵੀ ਥੱਲੇ ਪਾਣੀ ਲੱਗਿਆ ਹੋਵੇ ਥੋੜ੍ਹਾ ਝੋਨੇ ਦੇ ਵਿੱਚ, ਅਤੇ ਇਹਦੇ ਪੈਰ ਪੂਰ ਵਾਲੇ ਕੋਈ ਕਾਮਯਾਬ ਨਹੀਂ ਹੁੰਦੇ, ਇਸ ਕਰਕੇ ਇਹ ਜਲਦੀ ਉਸੇ ਪਾਣੀ ਵਿੱਚ ਹੀ ਡੁੱਬ ਕੇ ਮਰ ਜੂਗੀ। ਇੱਕ ਤਾਂ ਇਹਦਾ ਤਰੀਕਾ ਇਹ ਹੈ, ਅਤੇ ਦੂਸਰਾ ਤਰੀਕਾ ਇਹ ਵੀ ਜੇ ਕਿਤੇ ਇਹਦੀ ਅਟੈਕ ਲੱਗਦਾ ਆਪਾਂ ਨੂੰ ਵੀ ਵੱਧ ਹੈ, ਆਪਾਂ ਕਹਿੰਦੇ ਵੀ 10% ਹੈ, ਅਤੇ 100 ਜਿਹੜੇ ਹੈਗੇ ਹੈ ਕੋਈ ਪੱਤੇ, ਉਹਨਾਂ ਵਿੱਚੋਂ 10 ਪੱਤਿਆਂ ਉੱਤੇ ਹੈ ਜਾਂ 10 ਪੱਤਿਆਂ ਪਿੱਛੇ ਇੱਕ ਪੱਤੇ 'ਤੇ ਆਪਾਂ ਨੂੰ ਲੱਗਦੀ ਹੈ, ਵੇਖ ਲਓ ਮਿਲ ਜਾਏਗੀ। ਬੜੀ ਪਾਰਦਰਸ਼ੀ ਜਿਹੀ ਹੁੰਦੀ ਹੈ, ਪਰ ਜਦੋਂ ਹਰਾ ਮਾਦਾ ਖਾ ਲੈਂਦੇ ਤਾਂ ਹਰਾ ਰੰਗ ਦਿਸਦਾ ਇਹਦਾ। ਤਾਂ ਫਿਰ ਅਸੀਂ ਕੀ ਕਰਨਾ ਹੈ? ਫਿਰ ਸਾਡੇ ਕੋਲੇ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ ਜ਼ਹਿਰਾਂ ਹੈਗੀਆਂ, ਉਹਨਾਂ ਦੀ ਅਸੀਂ ਵਰਤੋਂ ਕਰਨੀ ਹੈ। ਤਾਂ ਉਸ ਦੇ ਵਿੱਚ ਸਾਡੇ ਕੋਲੇ ਜੋ ਜ਼ਹਿਰਾਂ ਅਸੀਂ ਵਰਤ ਸਕਦੇ ਹਾਂ, ਉਹ ਨੇ 60 ਮਿਲੀਲੀਟਰ ਕੋਰਾਜ਼ਨ ਅਤੇ ਜਾਂ ਫਿਰ 20 ਮਿਲੀਲੀਟਰ ਫੇਮ ਅਤੇ ਜਾਂ 50 ਗ੍ਰਾਮ ਟਕੋਮੀ। ਉਸ ਉਪਰੰਤ ਅਸੀਂ 170 ਗ੍ਰਾਮ ਮੋਲਟਰ ਵਰਤ ਸਕਦੇ ਹਾਂ, ਅਤੇ ਜਾਂ ਫਿਰ ਇੱਕ ਸਾਡੇ ਕੋਲ ਪੁਰਾਣੀਆਂ ਦਵਾਈਆਂ ਹੈਗੀਆਂ ਜਿਹੜੀ ਸਾਨੂੰ 1 ਲੀਟਰ ਵਰਤਣੀ ਪਏਗੀ, ਕੋਰੋਬਾਨ ਡਰਮਟ, ਅਤੇ ਜਿਹਨੂੰ ਕਲੋਰੋਪੈਰੀਫਾਸ ਕਹਿੰਦੇ ਹਾਂ, ਕਲੋਰੋ ਦੇ ਨਾਂ ਨਾਲ ਵੀ ਜਾਣਦੇ ਹਾਂ, ਅਤੇ ਜਾਂ ਫਿਰ 80 ਮਿਲੀਲੀਟਰ ਨਿੰਮ ਆਧਾਰਿਤ ਇਕੋਟਿਨ, ਉਹ ਵੀ ਅਸੀਂ ਵਰਤ ਸਕਦੇ ਹਾਂ। ਇਹ ਸਾਰੀਆਂ ਦਵਾਈਆਂ ਨੂੰ ਅਸੀਂ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੜਕਾਅ ਕਰ ਦੇਣਾ। ਅਤੇ ਇਹ ਜਿਹੜੀ ਹੈਗੀਆਂ ਦਵਾਈਆਂ, ਇਹ ਆਪਣੇ ਕੋਲੇ ਜਿਹੜੀਆਂ PR ਕਿਸਮਾਂ ਹੈਗੀਆਂ ਉਹਨਾਂ ਲਈ ਹੈ, ਜਦੋਂ ਕਿ ਬਾਸਮਤੀ ਲਈ ਕਾਫੀ ਸਾਰੀਆਂ ਦਵਾਈਆਂ ਬੈਨ ਨੇ। ਇਹ ਉਹਨਾਂ ਦੀ ਲਿਸਟ ਵੱਖਰੀ ਪਾਵਾਂਗੇ, ਉਹ ਅਸੀਂ ਸਪਰੇਅ ਨਹੀਂ ਕਰਨੀ, ਜਿਵੇਂ ਕਲੋਰੋਪੈਰੀਫਾਸ ਵਗੈਰਾ ਨਹੀਂ ਕਰਨੀ ਹੈਗੀ। ਤਾਂ ਇਹ ਤਰੀਕਾ ਅਸੀਂ ਵਰਤ ਕੇ ਇਸ ਸੁੰਡੀ ਤੋਂ ਰੋਕਥਾਮ ਕਰ ਸਕਦੇ ਹਾਂ। ਅਤੇ ਦੂਸਰੀ ਜਿਹੜੀ ਗੱਲ, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਜਿਹੜੀ ਵੀ ਅਸੀਂ ਸਪਰੇਅ ਕਰਦੇ ਹਾਂ, ਇਹਦੀ ਤਕਰੀਬਨ ਕੋਈ 2 ਹਫ਼ਤੇ ਤੱਕ ਅਸਰ ਰਹਿੰਦਾ। ਅਤੇ ਸਪਰੇਅ ਅਸੀਂ ਉਦੋਂ ਨਹੀਂ ਕਰਨੀ ਜਦੋਂ ਸਾਡਾ ਝੋਨਾ ਬਿਲਕੁਲ ਬੂਰ ਦੇ ਉੱਤੇ ਆਇਆ ਹੋਇਆ। ਤਾਂ ਇਹ ਅਸੀਂ ਝੋਨੇ ਦੇ ਮੁਤਾਬਕ, ਕਿਉਂਕਿ ਝੋਨਾ ਲੱਗਣਾ ਸ਼ੁਰੂ ਹੋਇਆ ਪਹਿਲਾਂ ਅਤੇ ਕੁਛ ਨਿਸਾਰੇ 'ਤੇ ਹੈ, ਕੁਛ ਹਾਲੇ ਕੱਚਾ ਹੈ, ਅਤੇ ਉਸ ਹਿਸਾਬ ਨਾਲ ਫਸਲ ਵੇਖ ਕੇ, ਉਹਦੀ ਕੰਡੀਸ਼ਨ ਵੇਖ ਕੇ ਹੀ ਤੁਸੀਂ ਸਪਰੇਅ ਕਰਨੀ ਹੈ ਅਤੇ ਵੇਖਾ ਵੇਖੀ ਨਹੀਂ ਕਰਨੀ। ਕੁਛ ਨਹੀਂ ਹੁੰਦਾ ਜੇ ਥੋੜ੍ਹਾ ਬਹੁਤਾ ਬਿਮਾਰੀ ਆ ਗਈ ਹੈ, ਕੰਟਰੋਲ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਬਾਰਿਸ਼ ਪੈ ਰਹੀ ਹੈ ਅਤੇ ਬਾਰਿਸ਼ ਦੇ ਨਾਲ ਹੀ ਕਾਫੀ ਹੱਦ ਤੱਕ ਇਹ ਕੰਟਰੋਲ ਹੋ ਜਾਂਦੀ ਹੈ। ਅਤੇ ਚਾਹੇ ਕੋਈ ਵੀ ਕੀੜਾ ਮਕੌੜਾ, ਚਾਹੇ ਕੋਈ ਬਿਮਾਰੀ ਹੈ, ਇਸ ਦੇ ਵਿੱਚ ਇੱਕ ਬਸ ਗੱਲ ਜਿਹੜੀ ਉਹ ਲੜ ਬੰਨ੍ਹਣ ਵਾਲੀ ਹੈ ਵੀ ਆਪਣੇ ਖੇਤ ਦੇ ਵਿੱਚ ਗੇੜਾ ਮਾਰੋ। ਅਤੇ ਗੇੜਾ ਸਿਰਫ ਇਉਂ ਨਹੀਂ ਅਸੀਂ ਵੱਟ 'ਤੇ ਖੜ੍ਹ ਕੇ ਗੇੜਾ ਮਾਰਿਆ ਅਤੇ ਬਸ ਆ ਗਏ। ਅਤੇ ਚੰਗੀ ਤਰ੍ਹਾਂ ਜਿਹੜਾ ਖੇਤ ਆ ਉਹਦੇ ਵਿੱਚ ਅੱਧਾ ਪੌਣਾ ਘੰਟਾ ਲਾਓ, ਉਹਦੇ ਵਿੱਚ ਵੇਖੋ ਵੀ ਕੋਈ ਅਟੈਕ ਤੁਹਾਨੂੰ ਦਿਸਦਾ ਪਹਿਲਾਂ, ਤਾਂ ਉਹਦੇ ਲਈ ਸਾਵਧਾਨ ਹੋ ਜਾਓ, ਯਕਦਮ ਸਪਰੇਅ ਵੀ ਨਾ ਕਰੋ। ਮੈਂ ਤੁਹਾਨੂੰ ਦੱਸਿਆ ਵੀ ਅੱਜ ਮੈਂ ਤਕਰੀਬਨ ਅੱਧਾ ਘੰਟਾ ਲਾਇਆ ਖੇਤ ਦੇ ਵਿੱਚ ਅਤੇ ਉੱਥੇ ਕਾਫੀ ਜ਼ਿਆਦਾ ਜਿਹੜੀ ਪੱਤਾ ਲਪੇਟ ਸੁੰਡੀ ਦੇ ਪਤੰਗੇ ਸੀ ਉਹ ਉੱਡ ਰਹੇ ਸੀ ਅਤੇ ਬੜੀ ਕੋਸ਼ਿਸ਼ ਕੀਤੀ, ਆਂਡੇ ਨਹੀਂ ਲੱਭੇ। ਅਤੇ ਬੜੀ ਕੋਸ਼ਿਸ਼ ਕੀਤੀ ਜਿੱਥੇ ਕਿਤੇ ਪੱਤੇ ਪਹਿਲਾਂ ਅਟੈਕ ਆਇਆ ਥੋੜ੍ਹਾ ਬਹੁਤਾ, ਚਿੱਟੇ ਸੀਗੇ ਜਾਂ ਉਹ ਜੋੜੇ ਵੀ ਹੋਏ ਸੀ, ਉਹਨਾਂ ਵਿੱਚੋਂ ਕੋਈ ਸੁੰਡੀ ਲੱਭਣ ਦੀ, ਪਰ ਸੁੰਡੀ ਵੀ ਨਹੀਂ ਲੱਭੀ। ਇਸ ਕਰਕੇ ਸ਼ਾਇਦ ਉਹ ਕੋਈ ਮੌਸਮ ਦੇ ਨਾਲ ਹੀ ਜਾਂ ਕੋਈ ਬਾਰਿਸ਼ ਦੇ ਨਾਲ ਹੀ ਉਹ ਖਤਮ ਹੋ ਗਈ ਹੈ। ਇਸ ਕਰਕੇ ਭਮੱਕੜ ਫਿਰਦੇ ਆ, ਕੋਈ ਗੱਲ ਨਹੀਂ, ਫਿਰਦੇ ਰਹਿਣ ਦਿਓ। ਜਦੋਂ ਕੋਈ ਆਂਡੇ ਦਿਸਣਗੇ ਸਾਨੂੰ ਜਾਂ ਕੋਈ ਸੁੰਡੀ ਦਾ ਅਟੈਕ ਆਊਗਾ, ਉਸ ਵੇਲੇ ਸਪਰੇਅ ਹੋ ਜਾਊਗੀ। ਅਤੇ ਪਰ ਖੇਤ ਦਾ ਐਗਜ਼ਾਮਨ ਜ਼ਰੂਰ ਕਰੋ, ਨਿਰੀਖਣ ਜ਼ਰੂਰ ਕਰੋ ਬੜੇ ਧਿਆਨ ਦੇ ਨਾਲ। ਸੋ ਬਹੁਤ ਬਹੁਤ ਧੰਨਵਾਦ।